Kafila T V ਦੇਖਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਮੇਨ ਗੱਲ ਕਰਦੇ ਹਾਂ ਕਣਕ ਦੀ, ਜਿਹੜੇ ਆਪਣੇ ਪੰਜਾਬ ਦੀ ਫਸਲ, ਜਿਹੜੀ ਮੇਨ ਫਸਲ ਆ, ਉਹਦਾ ਟਾਈਮ ਆ ਗਿਆ ਤੇ ਉਹਦੇ ਨਾਲ ਆਪਣੇ ਨਾਲ ਮੇਨ ਦਰਸ਼ਕ ਜੁੜੇ ਨੇ, ਉਹਨਾਂ ਦਾ ਸਾਰਿਆਂ ਦਾ ਸਵਾਗਤ ਆ। ਤੇ ਅੱਜ ਨਾਲ ਆਪਣੇ ਨਾਲ ਮੇਨ ਕਿਸਾਨ ਯੂਥ ਕਿਸਾਨ ਆਗੂ ਸੁਖਦੀਪ ਸਿੰਘ ਗਿੱਲ ਲੁਧਿਆਣੇ ਤੋਂ ਜੁੜੇ ਨੇ, ਉਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਲਵਾਂਗੇ ਕਿਉਂਕਿ ਉਹ ਗਰਾਊਂਡ ਲੈਵਲ ਤੇ ਉੱਤੇ ਕੰਮ ਕਰਦੇ ਆ। ਸੁਖਦੀਪ ਸਿੰਘ ਗਿੱਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਫਤਿਹ ਦੀ ਸਾਂਝ ਤੁਹਾਡੀ ਕਬੂਲ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਫਤਿਹ। ਤੇ ਤੇ ਹੋਰ ਕਿੱਦਾਂ, ਠੀਕ ਠਾਕ ਜੀ?
ਜੀ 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 ਬਾਈ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ। ਤੁਸੀਂ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਜੀ, ਵਧੀਆ। ਹੁਣ ਇੱਕ ਤਾਂ ਪਹਿਲਾਂ ਤਾਂ ਆਪਣਾ ਕਣਕਾਂ ਦਾ ਟਾਈਮ ਆ ਗਿਆ, ਇੱਕ ਪਾਸੇ ਤਾਂ ਚਲੋ ਕਿਸਾਨਾਂ ਦੀ ਆਪਣੇ ਦੀ ਮੇਨ ਫਸਲ ਆ, ਲੋਕ ਖੁਸ਼ ਹੁੰਦੇ ਆ ਨਾ ਵੀ ਹਾਂ ਆਪਣੀ ਕਣਕ ਦੀ ਫਸਲ ਆ ਗਈ, ਇਹਦੇ ਨਾਲ ਆਪਣੇ ਸਾਰੇ ਜੋ ਵੀ ਕਾਰੋਬਾਰ ਚੱਲਦੇ ਇਹਦੇ ਸਿਰ ਤੇ ਚੱਲਦੇ ਹੁੰਦੇ ਆ।
ਜੀ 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 ਜੀ
ਤੇ ਕਿੱਦਾਂ ਦੀ ਫਸਲ ਆ ਜੀ, ਕਿਵੇਂ ਝਾੜ ਆ ਐਤਕੀ?
ਜੀ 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 ਬਾਈ ਜੀ, ਪਹਿਲਾਂ ਤਾਂ kafilatv ਦੀ ਜਿੰਨੀ ਵੀ ਤੁਹਾਡੀ ਟੀਮ ਆ, ਸਾਰਿਆਂ ਦਾ ਧੰਨਵਾਦ, ਤੁਸੀਂ ਟਾਈਮ ਦਿੱਤਾ ਜੀ। ਦੂਜੀ ਬੇਨਤੀ ਇਹ ਆ ਵੀ ਜਿਹੜੀ ਕਿਸਾਨਾਂ ਦਾ ਤੁਸੀਂ ਗੱਲ ਕੀਤੀ ਆ ਵੀ ਇਸ ਟਾਈਮ ਵਾਢੀ ਆ, ਵਾਢੀ ਪੂਰੀ ਜ਼ੋਰਾਂ ਤੇ ਆ ਬਾਈ ਜੀ, ਕਿਉਂਕਿ ਇਹ ਇਹੋ ਜਿਹੀ ਫਸਲ ਹੈ ਜਾਂ ਹੋਰ ਦੋ ਦੋ ਹੀ ਫਸਲਾਂ ਹੁੰਦੀਆਂ ਨੇ, ਜਿਵੇਂ ਕਹਿ ਦਈਏ ਆਪਣੇ ਮਾਲਵੇ ਦੀਆਂ ਵੀ ਕਣਕ ਤੇ ਝੋਨਾ, ਜਿਹੜੀ ਹੁਣ ਪੂਰਾ ਵਾਢੀ ਜ਼ੋਰਾਂ ਤੇ ਆ। ਹੁਣ ਵੀ ਜਿਵੇਂ ਕਹਿ ਦਈਏ ਵੀ ਬੈਠੇ ਆ ਖੇਤਾਂ ਦੇ ਵਿੱਚ ਤੇ ਉਹੀ ਵਾਢੀ ਚੱਲ ਰਹੀ ਹੈ ਤੇ ਕੰਪੈਨਾਂ ਰਾਤ ਨੂੰ, ਵੈਸੇ ਸਰਕਾਰ ਨੇ ਤਾਂ ਚਲੋ ਟਾਈਮ ਦਿੱਤਾ ਹੋਇਆ ਤੇ ਪਰ ਫਿਰ ਵੀ ਚਲੋ ਵਾਢੀ ਚੱਲ ਰਹੀ ਹੈ, ਕਿਉਂਕਿ ਦਿਨੇ ਹੁਣ ਆਹ ਟਾਈਮ ਹੁੰਦਾ, ਕਿਉਂਕਿ ਮੌਸਮ ਦੀ ਜਿਹੜੇ ਹਾਲਾਤ ਨੇ ਪਿਛਲੇ ਸਮੇਂ ਦੇ ਦੌਰਾਨ ਤੁਸੀਂ ਦੇਖਿਆ ਹੋਣਾ, ਚਲੋ ਜਿਹੜਾ ਸਾਡਾ ਲੁਧਿਆਣਾ ਏਰੀਆ ਇਹ ਮੀਂਹ ਤੋਂ ਥੋੜ੍ਹੀ ਜਿਹੀ ਬੱਚਤ ਰਹੀ ਆ ਤੇ ਬਾਕੀ ਜਿਵੇਂ ਬਠਿੰਡਾ ਇੱਧਰ ਤਰਨ ਤਾਰਨ ਦਾ ਬਹੁਤ ਮਾਰ ਰਹੀ ਹੈ ਜਿਹੜੀ ਲੁਧਿਆਣਾ ਏਰੀਆ। ਇਹ ਚਲੋ ਪਰਮਾਤਮਾ ਦਾ ਅਸੀਂ ਲੱਖ ਲੱਖ ਸ਼ੁਕਰ ਕਰਦੇ ਆ ਵੀ ਇੱਥੇ ਥੋੜ੍ਹਾ ਜਿਹਾ ਸਾਨੂੰ ਮੀਂਹ ਤੋਂ ਥੋੜ੍ਹਾ ਜਿਹਾ ਬਚਾ ਰਿਹਾ, ਕਿਉਂਕਿ ਮੀਂਹ ਆਪਣੇ ਇੱਧਰ ਏਰੀਏ ਦੇ ਵਿੱਚ ਘੱਟ ਰਿਹਾ ਤੇ ਬਾਕੀ ਹਨੇਰੀ ਤੂਫਾਨ ਜਿਹੜਾ ਚਲੋ ਸੀਗਾ ਉਹਦੀ ਮਾਰ ਪਈ ਆ ਜਾਣੀ। ਦੂਜੀ ਗੱਲ ਤੁਸੀਂ ਕਿਹਾ ਵੀ ਝਾੜ ਦਾ, ਝਾੜ ਠੀਕ ਹੈ ਵੀਰ ਜੀ, ਤੇ ਅਲੱਗ-ਅਲੱਗ ਬੀਜ ਹੈਗੇ ਨੇ ਜੀ, ਉਹਦੇ ਹਿਸਾਬ ਨਾਲ ਝਾੜ ਠੀਕ ਹੈ। ਬਾਕੀ ਤਾਂ ਚਲੋ ਝਾੜ ਦਾ ਤਾਂ ਹੁਣ ਕੀ ਮਤਲਬ ਹਰੇਕ ਦਾ ਜਿਵੇਂ ਅਲੱਗ-ਅਲੱਗ ਬੀਜ ਦੇ ਹਿਸਾਬ ਦਾ ਹੁੰਦਾ ਜਾਂ ਹੋਰ ਆ, ਵੈਸੇ ਬਾਬਾ ਜੀ ਦੀ ਕਿਰਪਾ ਵੀ ਠੀਕ ਹੈ ਮੰਨ ਲਓ। ਬਾਕੀ ਪਰ ਇਹ ਆ ਵੀ ਅੱਜ ਦੇ ਸਮੇਂ 'ਚ ਬਹੁਤ ਦੁੱਖ ਹੁੰਦਾ ਜਦੋਂ ਆਹ ਫਸਲਾਂ ਹੁਣ ਮੱਚਦੀਆਂ ਨੇ, ਕਈ ਜਗ੍ਹਾ ਅੱਗ ਲੱਗਦੀ ਆ ਜਾਂ ਹੋਰ ਆ, ਕੋਈ ਪ੍ਰਸ਼ਾਸਨ ਵੀ ਥੋੜ੍ਹਾ ਜਿਹਾ ਮਤਲਬ ਢਿੱਲੀ ਕਾਰਗੁਜ਼ਾਰੀ ਰਹਿੰਦੀ ਹੈ ਜੀ। ਕੱਲ੍ਹ ਅਸੀਂ ਇੱਥੋਂ ਲੰਘੇ ਸੀ ਤੇ ਦੇਖਿਆ ਤੇ ਇੱਕ ਜਿਹੜੀ ਆ ਗੱਠਾਂ ਬਣੀਆਂ ਨੇ ਉਹਨਾਂ ਦੀ ਕੋਈ ਬਾਊਂਡਰੀ ਵਾਲ ਨਹੀਂ ਕਰੀ ਹੋਈ, ਤਕਰੀਬਨ ਦੋ ਜਗ੍ਹਾ ਦੇਖੀ, ਦੋਨਾਂ ਜਗ੍ਹਾ ਗੱਠਾਂ ਨੂੰ ਅੱਗ ਲੱਗ ਗਈ, ਉਹਦੇ ਨਾਲ ਫਿਰ ਅੱਗੇ ਕਣਕ ਨੂੰ ਅੱਗ ਪੈਂਦੀ ਹੈ। ਗੱਠਾਂ ਜਿੱਥੇ ਮਤਲਬ ਵੀ ਇਹ ਸਟੋਰ ਕਰਦੇ ਨੇ ਤੇ ਉਹ ਜ਼ਰੂਰੀ ਇਹਨਾਂ ਨੂੰ ਚਾਹੀਦਾ ਵੀ ਗੱਠਾਂ ਦੇ ਆਲੇ ਦੁਆਲੇ ਕੋਈ ਬਾਊਂਡਰੀ ਵਾਲ ਕਰਨ ਜਾਂ ਉਹਨੂੰ ਕੰਧ ਲਾਉਣ, ਤੇ ਗੱਠਾਂ ਤੋਂ ਕੋਈ ਸ਼ਰਾਰਤੀ ਅਨਸਰ ਅਨਸਰ ਵੀ ਵਿੱਚ ਰਲ ਜਾਂਦੇ ਨੇ। ਇਸ ਕਰਕੇ ਵੀ ਥੋੜ੍ਹਾ ਜਿਹਾ ਸਰਕਾਰ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਕਹਾਂਗੇ ਵੀ ਥੋੜ੍ਹਾ ਜਿਹਾ ਆਹ ਸਾਡੇ ਪੰਦਰਾਂ ਵੀਹ ਦਿਨ ਹੁੰਦੇ ਨੇ ਵੀ ਜਾਨੂੰ, ਕਿਉਂਕਿ ਇਹ ਮੇਨ ਆ ਜੀ, ਕਿਉਂਕਿ ਠੇਕੇ ਬਹੁਤ ਨੇ ਸਾਰੇ ਹੀ, ਮਤਲਬ ਜਿਹੜੇ ਮਾਤੜ ਥੋੜ੍ਹੀਆਂ ਜ਼ਮੀਨਾਂ ਵਾਲੇ ਕਿਸਾਨ ਨੇ ਉਹ ਜ਼ਿਆਦਾਤਰ ਖੇਤੀ ਮੰਨ ਲਓ ਆਪਾਂ ਠੇਕੇ 'ਤੇ ਲੈ ਕੇ ਕਰਦੇ ਨੇ, ਇਸ ਕਰਕੇ ਉਹਨਾਂ ਨੂੰ ਆਹੀ ਫਸਲ ਦੇ ਵਿੱਚੋਂ ਕੁਛ ਬਚਣਾ ਹੁੰਦਾ। ਤੇ ਜਦੋਂ ਕੁਦਰਤੀ ਮਾਰ ਹਰੇਕ ਸਾਲ ਹੀ ਹੁੰਦਾ, ਵੀ ਪਿਛਲੇ ਵਾਰੀ ਮੀਂਹ ਬਹੁਤ ਪੈ ਗਿਆ ਸੀ ਤੇ ਕੁਦਰਤੀ ਮਾਰ ਹੀ ਬਹੁਤ ਜ਼ਿਆਦਾ ਪੈ ਜਾਂਦੀ ਆ।
ਇਸ ਕਰਕੇ ਪ੍ਰਸ਼ਾਸਨ ਨੂੰ ਕਹਿੰਦੀ ਪੰਦਰਾਂ ਵੀਹ ਦਿਨ ਸਾਨੂੰ ਜਿਹੜੀ ਹੁੰਦੀ ਆ ਵੀ ਥੋੜ੍ਹੀ ਚਾਹੇ ਜਿਹੜੇ ਫਾਇਰ ਬ੍ਰਿਗੇਡ ਨੇ ਜਾਂ ਹੋਰ ਵੀ ਜਿੰਨੀਆਂ ਸਹੂਲਤਾਂ ਨੇ ਪ੍ਰਸ਼ਾਸਨ ਚਲੋ ਕਰਦਾ ਤਾਂ ਹੈਗਾ, ਪਰ ਉਨੀ ਸਹੂਲਤ ਸਾਨੂੰ ਨਹੀਂ ਮਿਲਦੀ। ਥੋੜ੍ਹਾ ਜਿਹਾ ਪੰਦਰਾਂ ਵੀਹ ਦਿਨ ਥੋੜ੍ਹਾ ਸੁਚੇਤ ਰਹਿਣ। ਬਾਕੀ ਤਾਂ ਚਲੋ ਜਿਹੜੀ ਕੁਦਰਤ ਦੀ ਕਰੋਪੀ ਆ, ਕਿਸਾਨ ਤਾਂ ਫਿਰ ਫਿਰ ਵੀ ਖੁਸ਼ ਆ, ਮੰਨ ਲਓ ਜਿਵੇਂ ਕਹਿ ਦਈਏ ਚੜ੍ਹਦੀ ਕਲਾ ਦੇ ਵਿੱਚ ਆ। ਤੇ ਹਾਂਜੀ ਬਾਈ
ਹਾਂਜੀ, ਜਿਵੇਂ ਕਿਸਾਨਾਂ ਦੀ ਕਈਆਂ ਦੀ ਨਾਰਾਜ਼ਗੀ ਆਈ ਆ ਵੀ ਜਦੋਂ ਤਾਂ ਝੋਨੇ ਦੀ ਪਰਾਲੀ ਨੂੰ ਅੱਗ ਲੱਗਦੀ ਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੰਦਰਾਂ ਮਿੰਟਾਂ 'ਚ ਪਹੁੰਚ ਜਾਂਦੀਆਂ। ਹੁਣ ਜਦੋਂ ਕਣਕਾਂ ਨੂੰ ਅੱਗ ਲੱਗਦੀ ਆ, ਕਿਸਾਨ ਕਹਿੰਦੇ ਦੋ ਦੋ ਘੰਟੇ ਗੱਡੀਆਂ ਨਹੀਂ ਪਹੁੰਚਦੀਆਂ, ਉਦੋਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ।
ਜੀ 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 ਬਾਈ, ਉਹੀ ਉਹੀ ਉਹ ਉਹੀ ਤੁਹਾਡਾ ਸਵਾਲ ਬੜਾ ਜਿਵੇਂ ਕਹਿੰਦੀ ਗੱਲ ਅੱਗੇ ਨਾ ਹਾਸੋਹੀਣੀ ਆ ਵੀ ਪਿਛਲੀ ਵਾਰ ਨਾ ਜਦੋਂ ਆ ਸੀਗੀ, ਜਦੋਂ ਕਹਿੰਦੇ ਜੀ ਉੱਤੇ ਡਰੋਨ ਘੁੰਮਦੇ ਨੇ ਕਿਤੇ ਕੋਈ ਮਾੜੀ ਜੀ ਵੀ ਜਿਵੇਂ ਕਹਿੰਦੀ ਗੱਲ ਵੀ ਬੰਦਾ ਫੂਸ ਨੂੰ ਵੀ ਅੱਗ ਲਾਉਂਦਾ ਜੀ, ਤਾਂ ਉਹ ਵੀ ਕਹਿੰਦੇ ਵੀ ਡਰੋਨ 'ਚ ਕੈਦ ਹੋ ਗਿਆ ਇਹ, ਤੇ ਵੀ ਇਹ ਲੈ ਵੀ ਹੁਣ ਤੁਹਾਡਾ ਆਨਲਾਈਨ ਜਿਵੇਂ ਹੈਗਾ ਵੀ ਆਨਲਾਈਨ ਜਿਹਦੇ ਫੋਰਸ ਸੀਗੀ ਵੀ ਜਦੇ ਪਹੁੰਚ ਜਾਂਦੀ ਸੀ ਵੀ ਹੁਣ ਪਹੁੰਚੂਗੀ ਤਾਂ ਹੁਣ ਹੁਣ ਉਹਨਾਂ ਨੂੰ ਮਤਲਬ ਇਹ ਚੀਜ਼ ਪਤਾ ਨਹੀਂ ਦੀਂਦੀ ਨਹੀਂ ਹੈ, ਪਤਾ ਨਹੀਂ ਕੀ ਹੋ ਜਾਂਦਾ। ਫਿਰ ਢਿੱਲੀ ਉਹੀ ਕਾਰਗੁਜ਼ਾਰੀ ਦੀ ਗੱਲ ਕੀਤੀ ਆ ਵੀ ਇਹ ਸਾਡੀ ਉਹੀ ਆ ਵੀ ਕਾਰਗੁਜ਼ਾਰੀ ਉੱਥੇ ਆ ਕੇ ਸਾਨੂੰ ਫਿਰ ਸਵਾਲ ਖੜੇ ਹੋ ਜਾਂਦੇ ਨੇ। ਅਸੀਂ ਤਾਂ ਜ਼ਰੂਰ ਕਹਿੰਦੇ ਆ ਵੀ ਗੱਲ ਉਦੋਂ ਜ਼ਰੂਰ ਤੁਸੀਂ ਪਿੱਛੇ ਪੈ ਜਾਂਦੇ ਹੋ ਸਾਡੇ, ਕਿਉਂਕਿ ਕਿਸਾਨੀ ਦਾ ਉਹੀ ਆ ਬਾਈ ਜੀ, ਹਰੇਕ ਪੱਖ ਤੋਂ ਕਿਸਾਨ ਨੂੰ ਤਾਂ ਮਾਰਾਂ ਹੀ ਪੈਂਦੀਆਂ ਨੇ, ਚਾਹੇ ਕੁਦਰਤ ਦੀ ਕਰੋਪੀ ਹੋ ਗਈ ਜਾਂ ਸਰਕਾਰਾਂ ਦੀਆਂ ਕਰੋਪੀਆਂ ਹੋ ਗਈਆਂ। ਇਸ ਕਰਕੇ ਵੱਲੋਂ ਸ਼ੁਰੂ ਤੋਂ ਹੀ ਕਿਸਾਨ ਤਾਂ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਹੀ ਆ, ਤੇ ਇਹ ਜ਼ਰੂਰ ਘਾਟ ਰਹਿੰਦੀ ਆ ਇਸ ਚੀਜ਼ ਦੀ ਵੀ ਜਿੱਥੇ ਕੋਈ ਅੱਗ ਪਹੁੰਚਦੀ ਆ ਤੇ ਉੱਥੇ ਲੇਟ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਿਹੜੀਆਂ ਪਹੁੰਚਦੀਆਂ ਨਹੀਂ ਹੈਗੀਆਂ। ਇਸ ਕਰਕੇ ਪ੍ਰਸ਼ਾਸਨ ਨੂੰ ਤੁਹਾਡੇ ਮਾਧਿਅਮ ਰਾਹੀਂ ਕਰਾਂਗੇ ਵੀ ਥੋੜ੍ਹਾ ਜਿਹਾ ਪੰਦਰਾਂ ਵੀਹ ਦਿਨ ਥੋੜ੍ਹਾ ਸੁਚੇਤ ਰਹਿਣ, ਬਿਲਕੁਲ ਇਹ ਥੋੜ੍ਹੀ ਜਿਹੀ ਘਾਟ ਰਹਿੰਦੀ ਹੈ ਇਸ ਚੀਜ਼ ਦੀ।
ਹਾਂਜੀ, ਜਿੱਦਾਂ ਤੁਸੀਂ ਕਿਸਾਨੀ ਜਥੇਬੰਦੀਆਂ ਦੇ ਵੀ ਬਹੁਤ ਨੇੜੇ ਰਹਿੰਦੇ ਹੋ, ਜਿਵੇਂ ਪਿੱਛੇ ਉਹਨਾਂ ਦਾ ਧਰਨਾ ਵੀ ਚੁਕਾ ਤਾ, ਉਸ ਤੋਂ ਬਾਅਦ ਗੌਰਮੈਂਟ ਦਾ ਕੋਈ ਰਵੱਈਆ ਆਇਆ ਉਹਨਾਂ ਨਾਲ ਗੱਲਬਾਤ ਕਰਨ ਦਾ, ਕੋਈ ਮਸਲੇ ਹੱਲ ਕਰਨ ਦਾ?
ਜੀ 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 ਨਹੀਂ, ਕੋਈ ਕੋਈ ਬਾਈ ਜੀ ਕੋਈ ਕੋਈ ਰਵੱਈਆ ਨਹੀਂ ਹੈ ਜੀ। ਉਹ ਪਹਿਲਾਂ ਤੁਹਾਡੇ ਸਾਹਮਣੇ ਹੀ ਦੇਖ ਲਓ ਕੀ ਤਸ਼ੱਦਦ ਹੋਇਆ, ਸਾਡੀਆਂ ਮਾਵਾਂ ਭੈਣਾਂ ਬੱਚੇ ਸਾਡੇ ਉੱਥੇ ਮਤਲਬ ਧਰਨੇ ਦੇ ਉੱਤੇ ਬੈਠੇ ਸੀ ਤੇ ਅਚਨਚੇਤ ਹੀ ਜਦੋਂ ਉੱਥੇ ਉਹਨਾਂ ਨੂੰ ਮੀਟਿੰਗ ਦੇ ਵਿੱਚ ਉੱਥੇ ਘੇਰ ਲਿਆ ਗਿਆ, ਕਿਉਂਕਿ ਕਈ ਵਾਰ ਤਾਂ ਪੰਜਾਬ ਸਰਕਾਰ ਵੀ ਮੁੱਕਰ ਜਾਂਦੀ ਵੀ ਸਾਡੀਆਂ ਤਾਂ ਮੰਗਾਂ ਨਹੀਂ ਹੈਗੀਆਂ, ਮੰਗਾਂ ਸੈਂਟਰ ਦੀਆਂ ਨੇ।
ਹੂੰ
ਐਟਲੀਸਟ ਪੰਜਾਬ ਪ੍ਰੋਟੈਸਟ ਕਰਦਾ, ਕਿਉਂਕਿ ਪੰਜਾਬ ਜਿਵੇਂ ਕਹੀਏ ਵੱਡਾ ਭਾਈ ਆ, ਬਾਕੀ ਸਾਡੇ ਹੋਰ ਸਟੇਟਾਂ ਜਿਹੜੀਆਂ ਨਾਲ ਲੱਗਦੀਆਂ ਨੇ, ਪੰਜਾਬ ਦੇ ਨਾਲ ਹਰਿਆਣਾ ਲੱਗਦਾ, ਰਾਜਸਥਾਨ, ਯੂਪੀ, ਜਿਹੜੇ ਜਿਹੜੀਆਂ ਸਟੇਟਾਂ ਨੇ, ਕਿਉਂਕਿ ਪੰਜਾਬ ਦੇ ਉੱਤੋਂ ਲਹਿਰਾਂ ਪਹਿਲਾਂ ਵੀ ਤੁਸੀਂ ਜਦੋਂ ਇੱਕੀ ਤੋਂ ਆਪਣਾ ਅੰਦੋਲਨ ਸ਼ੁਰੂ ਹੋਇਆ ਉਦੋਂ ਹੀ ਪੰਜਾਬ ਤੋਂ ਉੱਠਿਆ। ਹੁਣ ਵੀ ਮੰਨ ਲਓ ਜਿਹੜਾ ਇਹ ਅੰਦੋਲਨ ਸੀਗਾ ਪੰਜਾਬ ਦੇ ਵਿੱਚ ਦੋਨੇ ਜਗ੍ਹਾ, ਚਾਹੇ ਸ਼ੰਭੂ ਬਾਰਡਰ ਹੋਵੇ ਚਾਹੇ ਇੱਧਰ ਖਨੌਰੀ ਬਾਰਡਰ ਹੋਵੇ, ਉੱਥੇ ਧਰਨੇ ਲੱਗੇ ਹੋਏ ਸੀ। ਅਚਨਚੇਤ ਹੀ ਜਦੋਂ ਇਹਨਾਂ ਨੇ ਮੀਟਿੰਗ ਦਿੱਤੀ ਹੈ, ਪੰਜਾਬ ਫਿਰ ਮੀਟਿੰਗਾਂ ਕਿਉਂ ਕਰਦੇ ਨੇ? ਕੋਈ ਮੰਨ ਲਓ ਕੈਬਨਿਟ ਮੰਤਰੀ ਨੇ ਕਰ ਲਈ, ਦੂਜੇ ਨੇ, ਫਿਰ ਉਹ ਮੀਟਿੰਗਾਂ ਕਿਉਂ ਕਰਦੇ ਨੇ? ਜਾਂ ਹੋਰ ਹਰੇਕ ਕਹਿੰਦੇ ਵੀ ਸਾਨੂੰ ਪਹਿਲਾਂ ਸਾਡੇ ਨਾਲ ਮੀਟਿੰਗ ਕਰੋ। ਜੇ ਤੁਹਾਡਾ ਕੋਈ ਵਿਸ਼ਾ ਹੀ ਨਹੀਂ ਹੈ ਜਾਂ ਤੁਹਾਡੀ ਕੋਈ ਗੱਲ ਹੀ ਨਹੀਂ ਹੈ, ਫਿਰ ਤੁਹਾਡੇ ਨਾਲ ਕਾਹਦਾ ਉਹ ਆ ਵੀ ਤੁਸੀਂ ਸੈਂਟਰ ਨਾਲ ਹੀ ਕਹੋ ਵੀ ਸਾਡਾ ਕੋਈ ਵਿਸ਼ਾ ਨਹੀਂ ਹੈ, ਕਿਉਂਕਿ ਪੰਜਾਬ ਫਿਰ ਰੈਵਨਿਊ ਉਹੀ ਆ ਵੀ ਪੰਜਾਬ ਤੋਂ ਚੱਲਦਾ। ਇਹ ਤਾਂ ਮੰਨ ਲਓ ਕਈ ਵਾਰ ਤਾਂ ਗੱਲਾਂ ਸਾਨੂੰ ਇਹੀ ਚਲੋ ਆਗੂ ਸਾਡੇ ਬਹੁਤ ਸੂਝਵਾਨ ਨੇ, ਉਹ ਹਰੇਕ ਮੰਨ ਲਓ ਸਮੇਂ ਸਮੇਂ ਤੇ ਜਿਹੜੇ ਹੈ ਉਹਨਾਂ ਨੂੰ ਕਟਾਸ ਵੀ ਕਰਦੇ ਨੇ, ਉਹਨਾਂ ਨੂੰ ਜਾਗਰੂਕ ਵੀ ਕਰਦੇ ਨੇ।
ਮਤਲਬ ਉਹਨੂੰ ਦੱਸਦੇ ਨੇ ਵੀ ਭਰਾਵਾ ਵੀ ਜਿਹੜੀ ਸਾਡੀ ਐਮ ਐਸ ਪੀ ਆ ਜਾਂ ਟੀ ਟਵੰਟੀ, ਕਈ ਸਾਡੇ ਮਸਲੇ ਨੇ ਮਤਲਬ ਰਿਟਨ ਦੇ ਵਿੱਚ ਅੱਜ ਸਾਡੇ ਕੋਲ ਸਮਾਂ ਘੱਟ ਆ, ਕਿਤੇ ਫੇਰ ਹੋਇਆ ਤੇ ਉਹ ਡਿਟੇਲ ਦੇ ਵਿੱਚ ਆਪਾਂ ਉਹਦੇ ਤੇ ਗੱਲ ਕਰ ਲਾਂਗੇ। ਤੇ ਪਰ ਇਹ ਹੈ ਗੱਲ ਬਿਲਕੁਲ ਪੰਜਾਬ ਹੀ, ਪੰਜਾਬ ਤੋਂ ਕਿਉਂ ਨਹੀਂ ਹੈ, ਸੈਂਟਰ ਦਾ ਮੁੱਦਾ ਪਹਿਲਾਂ ਪੰਜਾਬ ਦਾ ਫਿਰ ਸੈਂਟਰ ਨਾਲ ਸਾਡਾ ਸੰਬੰਧਿਤ ਹੈ, ਇਸ ਕਰਕੇ ਪੰਜਾਬ ਸਰਕਾਰ ਇਹ 'ਚ ਇਨਵੋਲਵ ਹੋਵੇ।
ਹਾਂਜੀ।
ਤੇ ਬਿਲਕੁਲ ਉਦੋਂ ਜਿਹੜਾ ਸਾਡਾ ਉਦੋਂ ਕੁੱਟਿਆ, ਰਾਤ ਨੂੰ ਸਾਡਾ ਸਮਾਨ ਚੋਰੀ ਹੋਇਆ ਤੇ ਮਤਲਬ ਅਣ ਜਿਵੇਂ ਕਹਿੰਦੀ ਤੁਹਾਨੂੰ ਦੱਸਿਆ ਵੀ ਇਹਨਾਂ ਨੇ ਤਾਂ ਸਿਰਫ ਇਹੀ ਹੈ ਵੀ ਕਿਸੇ ਹੀਲੇ ਵਸੀਲੇ ਸਰਕਾਰਾਂ ਤਸ਼ੱਦਦ ਕਰਦੀਆਂ ਨੇ। ਉਦੋਂ ਬਹੁਤ ਇਹਨਾਂ ਨੇ ਜਿਹੜਾ ਉੱਥੇ ਚਾਹੇ ਖਨੌਰੀ ਤੇ ਸ਼ੰਭੂ ਦੋਨੇ ਬਾਰਡਰਾਂ ਦੇ ਉੱਤੇ ਇਹਨਾਂ ਨੇ ਧੱਕੇ ਨਾਲ ਉੱਥੋਂ ਚੋਰੀ ਵੀ ਦੇਖੋ ਕਿੰਨਾ ਸਮਾਨ ਚੋਰੀ ਹੋ ਗਿਆ ਤੇ ਕੋਈ ਟਾਈਮ ਨਹੀਂ ਦਿੱਤਾ ਜਾਂ ਹੋਰ ਆ, ਉਹ ਬੜੀ ਸਾਨੂੰ ਮਤਲਬ ਨਮੋਸ਼ੀ ਦਾ ਉਦੋਂ ਸਾਹਮਣਾ ਕਰਨਾ ਪਿਆ ਤੇ ਸਾਡੇ ਤੋਂ ਉਦੋਂ ਤਸ਼ੱਦਦ ਬਹੁਤ ਹੋਇਆ ਬਾਈ ਜੀ। ਤੇ ਹੁਣ ਕੋਈ ਵੀ ਮੀਟਿੰਗ ਜਾਂ ਹੋਰ ਆ, ਹੁਣ ਹਲੇ ਕੋਈ ਨਹੀਂ ਹੋ ਰਿਹਾ। ਦੂਜੀ ਡੱਲੇਵਾਲ ਸਾਹਿਬ ਨੇ ਜਾਂ ਹੋਰ ਨੇ, ਉਹ ਚਲੋ ਉਹਨਾਂ ਦਾ ਕੁਰਬਾਨੀਆਂ ਹੁਣ ਵੀ ਉਹ ਉਹਨਾਂ ਨੇ ਚਲੋ ਮਰਨ ਵਰਤ ਮਤਲਬ ਉਹਨਾਂ ਨੇ ਆਪਣਾ ਤੋੜਤਾ, ਪਰ ਇਸ ਟਾਈਮ ਉਹਨਾਂ ਦੀ ਜਿਹੜੀ ਹਾਲਤ ਆ ਉਹ ਵੀ ਹਲੇ ਕਾਫੀ ਨਾਜ਼ੁਕ ਬਣੀ ਹੋਈ ਹੈ ਬਾਈ ਜੀ।
ਤੇ ਜਿਵੇਂ ਆਪਣੇ ਪੰਜਾਬ 'ਚ ਕਈ ਜਗ੍ਹਾ ਤੋਂ ਖਬਰ ਆ ਗਈ ਵੀ ਹਜ਼ਾਰਾਂ ਏਕੜ ਫਸਲ ਸੜ ਕੇ ਤਬਾਹ ਹੋ ਗਈ, ਤੇ ਉਹਦੇ ਪ੍ਰਤੀ ਗੌਰਮੈਂਟ ਦਾ ਕੋਈ ਆਇਆ ਬਿਆਨ, ਕੋਈ ਕਿਸੇ ਤਰ੍ਹਾਂ ਦੀ ਮਤਲਬ ਉਹ ਮਦਦ ਕਰਨਗੇ ਜਾਂ ਕੋਈ ਕੁਛ ਐਲਾਨ ਕਿਸੇ ਵੀ ਪ੍ਰਕਾਰ ਦਾ?
ਜੀ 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 ਨਹੀਂ ਬਿਆਨ ਬਾਈ ਜੀ ਕੁਛ ਨਹੀਂ ਹੈ, ਸਿਰਫ ਉਹ ਗਦਾਵਰੀਆਂ ਉਹੀ ਹੁੰਦੀਆਂ ਨੇ ਵੀ ਗਦਾਵਰੀਆਂ ਫੜ ਲਓ ਜੀ ਜਿੱਥੇ ਜਿੱਥੇ ਫਸਲ ਮੱਚਦੀ ਆ। ਇਹ ਤਾਂ ਤੁਹਾਡੇ ਜਿਵੇਂ ਤੁਹਾਡੇ ਮਾਧਿਅਮ ਰਾਹੀਂ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਪਿੰਡੋਂ ਪਿੰਡੀ ਜਿੱਥੇ ਕੋਈ ਨੁਕਸਾਨ ਹੁੰਦਾ, ਬਹੁਤ ਸਾਡਾ ਜਿਹੜਾ ਹੈ ਐਨ ਆਰ ਆਈ ਵੀਰ ਬਾਹਰ ਬੈਠਾ ਵਾ, ਉਹੀ ਘੱਟੋ ਘੱਟ ਆਪਣੇ ਵੀਰ ਨੇ, ਇਹ ਛੋਟੇ ਕਿਸਾਨ ਨੇ, ਉਹਨਾਂ ਦੀ ਬਾਂਹ ਫੜਨ।
ਹੂੰ ਹੂੰ
ਕਿਤੇ ਕਿਤੇ ਪਿੰਡਾਂ ਵਾਲੇ ਚਾਹੇ ਸਾਡੀਆਂ ਯੂਥ ਕਮੇਟੀਆਂ ਨੇ ਜਾਂ ਕਲੱਬ ਨੇ ਜਾਂ ਸਾਡੀਆਂ ਪੰਚਾਇਤਾਂ ਨੇ, ਉਹ ਬਾਹਰਲੇ ਐਨ ਆਰ ਆਈਆਂ ਦੇ ਸਹਿਯੋਗ ਦੇ ਨਾਲ ਜਿੱਥੇ ਜਿੱਥੇ ਕੋਈ ਵੀਰ ਦਾ ਕਿਸੇ ਦਾ ਨੁਕਸਾਨ ਹੁੰਦਾ ਵਾ, ਉਹ ਜ਼ਰੂਰ ਪਿੰਡੋਂ ਪਿੰਡੀ ਆਪਦੀ ਜ਼ਿੰਮੇਵਾਰੀ ਸਮਝਣ। ਐਨ ਆਰ ਆਈ ਵੀਰ ਆਪਣੇ ਇੱਧਰਲੇ ਬੰਦਿਆਂ ਨਾਲ ਸੰਪਰਕ ਕਰਕੇ ਜਿੱਥੇ ਜਿੱਥੇ ਕੋਈ ਨੁਕਸਾਨ ਹੁੰਦਾ ਉਹ ਆਪਣੇ ਤੌਰ ਤੇ ਜ਼ਰੂਰ ਮਦਦ ਕਰਨ। ਚਲੋ ਜਿਹੜਾ ਸਰਕਾਰਾਂ ਨੇ ਉਹ ਵੀ ਕੀਲੇ ਦਾ ਮਤਲਬ ਉਹੀ ਗੱਲ ਆ ਵੀ ਜੇ ਗੋਦਾਵਰੀਆਂ ਕੱਲ੍ਹ ਨੂੰ ਜਮ੍ਹਾਂ ਕਰਾਤੀਆਂ ਜਾਂ ਹੋਰ ਆ, ਪਹਿਲਾਂ ਤਾਂ ਦੋ ਦੋ ਚਾਰ ਚਾਰ ਸਾਲ ਉਹਦਾ ਕੋਈ ਮੁਆਵਜ਼ਾ ਮਿਲਦਾ ਨਹੀਂ ਹੈ, ਕਿਉਂਕਿ ਠੇਕੇ ਬਹੁਤ ਨੇ। ਠੇਕੇ ਵਾਲਾ ਵੀ ਚਲੋ ਕਿਸੇ ਵੀਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਕਹਾਂਗੇ ਵੀ ਜਿਹੜੇ ਠੇਕੇ ਵਾਲੇ ਵੀਰ ਨੇ, ਜਿੱਥੇ ਕੋਈ ਮਤਲਬ ਕਿਸਾਨ ਤਾਂ ਸਾਰੇ ਹੀ ਆਪਾਂ, ਜਿੱਥੇ ਕਿਤੇ ਕੋਈ ਨੁਕਸਾਨ ਹੁੰਦਾ ਤੇ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਉੱਥੇ ਕੋਈ ਨਾ ਕੋਈ ਤੁਸੀਂ ਉਹਨੂੰ ਰਿਆਇਤ ਕਰ ਦਿਓ। ਤੇ ਦੂਜੀ ਬੇਨਤੀ ਹੈ ਵੀ ਰਲ ਮਿਲ ਕੇ ਜਿੱਥੇ ਕੋਈ ਪਿੰਡ ਦੇ ਵਿੱਚ ਕੋਈ ਨੁਕਸਾਨ ਹੋਇਆ ਤੇ ਉਹ ਆਪਣੇ ਸਾਰੇ ਵੀਰ ਭਾਈ, ਕਿਉਂਕਿ ਸਾਰੇ ਹੀ ਆਪਾਂ ਨੁਕਸਾਨ ਜਾਂ ਹੋਰ ਮਾੜਾ ਜਾਂ ਕਹਿ ਦਿੰਦੇ ਆਪਾਂ ਵੀ ਕਿਸੇ ਦਾ ਵੀ ਹੋ ਸਕਦਾ, ਸੋ ਸਾਰੇ ਇਹੀ ਆ ਵੀ ਸਾਰੇ ਬੰਦੇ ਰਲ ਮਿਲ ਕੇ ਹੀ ਉਹਦਾ ਜਿਹੜਾ ਕਿਸਾਨ ਆ ਕੋਈ ਉਹਦੀ ਆਪਾਂ ਮਦਦ ਕਰੀਏ ਤੇ ਬਾਂਹ ਫੜੀਏ ਤਾਂ ਜੋ ਇੱਕ ਦੂਜੇ ਦਾ ਜਿਹੜਾ ਸਾਥ ਆ ਉਹ ਦੇ ਸਕੀਏ ਬਾਈ ਜੀ।
ਬਿਲਕੁਲ ਜੀ, ਸਾਥ ਦੀ ਲੋੜ ਆ। ਹੁਣ ਕਈ ਲੋਕ ਕਹਿ ਦਿੰਦੇ ਵੀ ਕਿਸਾਨ ਉੱਦਾਂ ਹੀ ਧਰਨਿਆਂ ਤੇ ਬਹਿ ਜਾਂਦੇ ਆ ਜਾਂ ਇਹਨਾਂ ਦੀਆਂ ਮੰਗਾਂ ਜਾਇਜ਼ ਨਹੀਂ। ਹੁਣ ਜਦੋਂ ਕਿਸਾਨ ਰੋਂਦੇ ਨੇ, ਜਿਨ੍ਹਾਂ ਦੀਆਂ ਫਸਲਾਂ ਮੱਚ ਗਈਆਂ, ਉਹਨਾਂ ਦਾ ਇੱਕ ਹਿਸਾਬ ਦਾ ਮਰਨ ਹੋ ਜਾਂਦਾ।
ਜੀ।
ਹੁਣ ਲੋਕ ਜਾ ਕੇ ਉਹਨਾਂ ਨਾਲ ਖੜਦੇ ਨੇ, ਉਹਨਾਂ ਨੂੰ ਪੁੱਛਿਆ ਜਾਵੇ ਵੀ ਹੁਣ ਤੁਸੀਂ ਲੋਕਾਂ ਦਾ, ਕਿਸਾਨਾਂ ਦਾ ਦਰਦ ਦੇਖਦੇ ਹੋ?
ਨਹੀਂ ਬਿਲਕੁਲ ਬਾਈ ਜੀ, ਇਹ ਤਾਂ ਕਿਸਾਨੀ ਮੈਂ ਤਾਂ ਹੀ ਤੁਹਾਨੂੰ ਦੱਸਿਆ ਵੀ ਭੋਲਾ ਭਾਲਾ ਕਿਸਾਨ ਆ ਜਾਂ ਹੋਰ ਆ, ਗੱਲ ਸਾਨੂੰ ਤਾਂ ਹਮੇਸ਼ਾ ਵਰਤੀ ਗਿਆ ਜੀ। ਚਾਹੇ ਪਹਿਲਾਂ ਦੇਖ ਲਓ ਤੁਸੀਂ ਗ੍ਰੀਨ ਰੈਵੂਲੂਸ਼ਨ ਹੋਇਆ ਜਾਂ ਹੋਰ ਹੋਇਆ, ਉਦੋਂ ਸਾਡੀ ਜਿਵੇਂ ਕਹੀਏ ਅਸੀਂ ਤਾਂ ਆਪਣਾ ਕਿਸਾਨੀ ਤੌਰ ਤੇ ਚਾਹੇ ਪਾਣੀ ਹੋਈ ਚਾਹੇ ਹਵਾ ਹੋਈ, ਸਾਰਾ ਅਸੀਂ ਆਪਣਾ ਖਰਾਬ ਕਰ ਲਿਆ ਸੀ ਕਿਸਾਨੀ ਦੇ ਤੌਰ ਤੇ ਵੀ। ਚਲੋ ਸਾਰੇ ਜਿਹੜੇ ਪੂਰੇ ਭਾਰਤ ਪੂਰੇ ਵਰਲਡ ਦੇ ਵਿੱਚ ਜਿਹੜਾ ਸਾਡਾ ਅੰਨ ਆ ਜਿਹੜਾ ਉਹ ਜਾਂਦਾ ਉੱਥੇ, ਤੇ ਕਿਸਾਨ ਹਮੇਸ਼ਾ ਜਿਹੜਾ ਹੈ ਉਹ ਹਮੇਸ਼ਾ ਹੀ ਦਰਿਆ ਦਿਲੀ ਆਪਦੀ ਵੱਡਾ ਹੀ ਕਰਕੇ ਦਿਖਾਉਂਦਾ ਹੁੰਦਾ ਵੀ ਹਮੇਸ਼ਾ ਹੀ ਉਹਨੇ ਆਪਣੀ ਤਾਂ ਮੰਨ ਲਓ ਕਿਤੇ ਵੀ ਕੋਈ ਕਿਸੇ ਨੂੰ ਕੋਈ ਮਾੜੀ ਚੰਗੀ ਨਹੀਂ ਹੈ, ਹਮੇਸ਼ਾ ਹੀ ਉਹਨੇ ਦਰਿਆ ਦਿਲੀ ਦਿਖਾਈ ਹੈ ਤੇ ਜਿੰਨਾ ਵੀ ਉਤਪਾਦਨ ਕਰਕੇ ਉਹ ਲੋਕਾਂ ਦੇ ਵਿੱਚ ਪੈਦਾਵਾਰ ਜਿਹੜੀ ਆ ਵਧਾਉਂਦਾ ਵਾ ਉਹ। ਤੇ ਇਹੀ ਗੱਲ ਹੈ ਵੀ ਕਿਉਂਕਿ ਹੁਣ ਕੋਈ ਨਹੀਂ ਖੜਦਾ ਬਈ ਜੀ, ਉਹੀ ਗੱਲ ਆ ਵੀ ਕਿਸਾਨ ਜਿਹੜੀ ਹੈ ਹਰੇਕ ਬਾਣੀਏ ਦੀ ਹੱਟੀ ਜਾਂ ਕੁਛ ਵੀ ਆਪਾਂ ਕਹਿੰਦੇ ਕਾਰੋਬਾਰ ਜਾਂ ਨੌਕਰੀਆਂ ਪੇਸ਼ੇ ਵਾਲੇ ਦਾ ਹਰੇਕ ਉਹਨਾਂ ਦਾ ਮਹੀਨਾ ਖੜਾ ਵਾ, ਉਹਨਾਂ ਨੂੰ ਤਾਂ ਆ ਜਾਣੇ ਆ। ਕਿਸਾਨਾਂ ਨੂੰ ਤਾਂ ਸਿਰਫ ਇਹੀ ਹੈ ਵੀ ਜਿਹੜੀ ਆਹ ਹੁਣ ਫਸਲ ਆਈ ਛੇ ਮਹੀਨੇ ਬਾਅਦ ਉਹਨੂੰ ਉਹ ਵੀ ਦੇਖ ਲਓ ਤੁਸੀਂ ਖੇਤਾਂ 'ਚ ਪਈ ਆ, ਪਤਾ ਨਹੀਂ ਉਹ ਘਰੇ ਆਉਣੀ ਆ ਜਾਂ ਨਹੀਂ ਆਉਣੀ ਹੈ, ਮਤਲਬ ਬਹੁਤ ਫਿਕਰ ਲੱਗਿਆ ਰਹਿੰਦਾ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਵੀ ਬੇਨਤੀ ਕਰਦੇ ਆ, ਹੁਣ ਵੀ ਕਰਾਂਗੇ ਵੀ ਜਿੱਥੇ ਕਿਤੇ ਕੋਈ ਮਾੜਾ ਮੋਟਾ ਨੁਕਸਾਨ ਹੋਇਆ ਬਾਈ ਜੀ, ਪਿੰਡੇ ਆਪਣੀ ਜ਼ਿੰਮੇਵਾਰੀ ਪਿੰਡੋਂ ਪਿੰਡੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਤੇ ਉਹਨਾਂ ਦਾ ਜ਼ਰੂਰ ਮਤਲਬ ਮਤਲਬ ਸਾਡੇ ਵੱਲੋਂ ਬੇਨਤੀ ਹੈ ਵੀ ਜ਼ਰੂਰ ਉਹਨਾਂ ਦਾ ਸਾਥ ਦਿਓ ਜਿੱਥੇ ਕਿਤੇ ਕੋਈ ਨੁਕਸਾਨ ਹੋਇਆ, ਕਿਉਂਕਿ ਪਹਿਲੀ ਕਿਸਾਨੀ ਤਾਂ ਬਾਈ ਜੀ ਡੁੱਬੀ ਪਈ ਹੈ।
ਬਿਲਕੁਲ ਜੀ। ਇੱਕ ਨਵਾਂ ਸੀਐਮ ਸਾਹਿਬ ਦਾ ਬਿਆਨ ਆਇਆ ਜੀ ਪਿੱਛੇ ਜੇ ਵੀ ਝੋਨੇ ਦਾ ਟਾਈਮ ਆਪਾਂ ਅਰਲੀ ਕਰਤਾ, ਜੂਨ ਦੇ ਸਟਾਰਟਿੰਗ ਚ ਲਾਉਣਾ ਵੱਖ-ਵੱਖ ਭਾਗਾਂ ਦੇ ਹਿਸਾਬ ਨਾਲ, ਉਹਦਾ ਤੁਸੀਂ ਉਹਨੂੰ ਕਿਵੇਂ ਦੇਖਦੇ ਹੋ ਵੀ ਉਹਦਾ ਕੋਈ ਫਾਇਦਾ ਹੋਊਗਾ ਜਾਂ ਸੋਚ ਸਮਝ ਕੇ ਲਿਆ ਗਿਆ ਡਿਸੀਜਨ ਆ ਜਾਂ ਕੋਈ ਇਦਾਂ ਹੀ ਹਵਾ 'ਚ ਤੀਰ ਵਾਲੀ ਗੱਲ ਹੈ ਜੀ?
ਜੂਨ ਦੇ ਸਟਾਰਟਿੰਗ। ਹਾਂਜੀ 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 ਜੀ। ਨਹੀਂ ਚਲੋ ਬਾਈ ਜੀ, ਉਹ ਹੁੰਦਾ ਪਿੰਡਾਂ ਦੇ ਜਿਵੇਂ ਕਹਿ ਦਈਏ ਆਪਾਂ ਵੀ ਅਲੱਗ-ਅਲੱਗ ਜਿਵੇਂ ਜ਼ਿਲ੍ਹੇ ਨੇ ਆਪਣੇ ਜਾਂ ਹੋਰ ਆ ਹਨਾ, ਹਰੇਕ ਜ਼ਿਲ੍ਹਿਆਂ ਦੇ ਹਿਸਾਬ ਨਾਲ ਜਿਵੇਂ ਆਪਣੇ ਹੈਗਾ ਜੂਨ ਤੋਂ ਸ਼ੁਰੂ ਹੋ ਜਾਣਾ, ਉਹ ਅਲੱਗ-ਅਲੱਗ ਜ਼ਿਲ੍ਹਿਆਂ ਦੇ ਮੈਨੂੰ ਲੱਗਦਾ ਅਲੱਗ-ਅਲੱਗ ਟਾਈਮ ਦਿੱਤੇ ਹੋਏ ਨੇ।
ਹਾਂਜੀ।
ਉਹਦਾ ਬਿਆਨ ਤਾਂ ਇਹੀ ਹੈ ਵੀ ਠੀਕ ਹੈ ਗੱਲ ਵੀ ਸਾਨੂੰ ਉਦੋਂ ਉਹੀ ਆ ਪਨੀਰੀ ਦਾ ਟਾਈਮ ਆ ਜਾਂ ਹੋਰ ਆ ਗੱਲ, ਤੇ ਇਹ ਸਰਕਾਰ ਦੀ ਠੀਕ ਹੈ ਵੀ ਜੂਨ ਤੋਂ ਆ ਤਾਂ ਉਹੀ ਸਾਨੂੰ ਟਾਈਮ ਮਿਲ ਜਾਂਦਾ ਜੀ ਉਹ ਲਾਉਣ ਦਾ, ਪਨੀਰੀ ਦਾ ਹੋ ਗਿਆ ਜਾਂ ਝੋਨੇ ਦਾ ਹੋ ਗਿਆ, ਉਹ ਟਾਈਮ ਠੀਕ ਹੈ ਜੀ। ਉਹ ਆਪਣੇ ਇਹ ਕਹਿੰਦੇ ਨੇ ਤਾਂ ਵਧੀਆ, ਉਹਨਾਂ ਦਾ ਚੰਗਾ ਉਪਰਾਲਾ ਇਹ ਜੇ ਜੂਨ ਤੋਂ ਇਹ ਸਾਨੂੰ ਦਿੰਦੇ ਨੇ ਤੇ ਉਹਨਾਂ ਦਾ ਉਪਰਾਲਾ ਚੰਗਾ ਇਹ ਵੀ ਠੀਕ ਹੈ ਗੱਲ ਵੀ ਸਾਨੂੰ ਆਪਣੀ ਤਿਆਰੀ ਕਰਨ ਨੂੰ, ਪਰ ਫਿਰ ਵੀ ਟਾਈਮ ਆ ਵੀ ਕਿਉਂਕਿ ਇਹ ਲੰਬੀ ਫਸਲ ਹੈ, ਇਹਦੇ 'ਚ ਵੀ ਸਾਨੂੰ ਦੇਖਣਾ ਹੁੰਦਾ ਵੀ ਜੇ ਜੂਨ ਆ ਤਾਂ ਮੈਨੂੰ ਲੱਗਦਾ ਬਈ ਉਹ ਠੀਕ ਹੈ ਟਾਈਮ ਉਹਨਾਂ ਦਾ, ਧੰਨਵਾਦ ਹੈ ਜੀ, ਇਹ ਕਹਿੰਦੇ ਨੇ ਤਾਂ ਜੀ।
ਹੂੰ ਹੂੰ ਚਲੋ ਠੀਕ ਹੈ ਜੀ। ਬਾਕੀ ਜਿਵੇਂ ਆਪਣੇ ਸੁਖਦੀਪ ਸਿੰਘ ਗਿੱਲ ਜੀ ਨੇ ਕਿਹਾ ਵੀ ਇੱਕ ਦੂਜੇ ਦੀ ਮਦਦ ਕਰੋ, ਆਪਣੇ ਬਹੁਤ ਐਨ ਆਰ I ਵੀਰ ਨੇ ਜਿਨ੍ਹਾਂ ਦੀਆਂ ਮਗਰ ਜ਼ਮੀਨਾਂ ਨੇ, ਠੇਕੇ ਤੇ ਨੇ, ਉਹ ਵੀ ਧਿਆਨ ਰੱਖਣ, ਕਿਸਾਨ ਆਗੂ ਨੂੰ ਪੁੱਛਣ ਵੀ ਕਿੱਦਾਂ ਹਾਲਾਤ ਆ, ਕਿੱਦਾਂ ਉਹਨਾਂ ਦੀ ਫਸਲ ਬਾੜੀ ਆ, ਉਸ ਹਿਸਾਬ ਨਾਲ ਜੇ ਉਹਨਾਂ ਨੂੰ ਕੋਈ ਛੋਟ ਦੇ ਸਕਦੇ ਆ ਤਾਂ ਦਿੱਤੀ ਜਾਵੇ।
ਹਾਂਜੀ ਜੀ
ਬਾਕੀ ਆਪਣੇ ਕਿਸਾਨ ਭਾਈ ਵੀ ਮਿਲ ਜੁਲ ਕੇ ਧਿਆਨ ਰੱਖਣ ਫਸਲਾਂ ਦਾ ਵੀ ਅੱਗ ਤੋਂ ਬਚਾਅ ਕਰਨ। ਜਿਵੇਂ ਕਿ ਗੌਰਮੈਂਟ ਤਾਂ ਕਹਿ ਰਹੀ ਆ ਵੀ ਬਿਜਲੀ ਬੋਰਡ ਲਾਈਟ ਸਵੇਰ ਦੇ ਟਾਈਮ ਹੀ ਛੱਡ ਰਿਹਾ, ਸ਼ਾਮ ਨੂੰ ਬੰਦ ਕਰ ਰਿਹਾ, ਪਰ ਫਿਰ ਵੀ ਕਿਸੇ ਨਾ ਕਿਸੇ ਕਾਰਨ ਅੱਗਾਂ ਲੱਗ ਰਹੀਆਂ ਨੇ।
ਜੀ
ਉਹ ਕਾਰਨਾਂ ਨੂੰ ਦੇਖ ਕੇ ਧਿਆਨ ਕਰਕੇ ਕਿਸਾਨਾਂ ਨੂੰ ਇੱਕ ਦੂਜੇ ਦੀ ਬਾਂਹ ਫੜ ਕੇ ਇਸ ਟਾਈਮ ਆਪਣੀ ਜਿਹੜੀ ਬਹੁਤ ਸੋਨੇ ਵਰਗੀ ਫਸਲ ਆ ਉਹਨੂੰ ਬਚਾਉਣ ਦੀ ਲੋੜ ਆ।
ਜੀ
ਸੁਖਦੀਪ ਗਿੱਲ ਜੀ, ਐਂਡ ਤੇ ਕੀ ਸੁਨੇਹਾ ਜੀ ਤੁਹਾਡਾ ਫਿਰ ਆਪਣੇ ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ?
ਜੀ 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 ਬਾਈ ਜੀ ਤੁਹਾਡੇ ਮਾਧਿਅਮ ਰਾਹੀਂ ਇੱਕੋ ਸੁਨੇਹਾ ਵਾ, ਕਿਉਂਕਿ ਜਿਹੜੇ ਹੁਣ ਮੈਂ ਤੁਹਾਨੂੰ ਇੱਕ ਆਪਣਾ ਸਵਾਲ ਰਹਿ ਗਿਆ ਵੀ ਜਿਹੜੇ ਕਿਸਾਨਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਾਂਗੇ ਵੀ ਜਿਵੇਂ ਨਾ ਹੁਣ ਸੈਲੋਜ਼ ਨੇ ਜਾਂ ਪ੍ਰਾਈਵੇਟ ਜਿਹੜੀ ਕਣਕ ਹੈ, ਉਹ ਸਾਰੇ ਕਿਸਾਨ ਵੀਰ ਧਿਆਨ ਨਾਲ ਸੁਣਨ ਵੀ ਕਿਤੇ ਸਿਰਫ ਆਪਾਂ ਜਿਹੜੀ ਫਸਲ ਆ ਆਪਣੀ ਮੰਡੀਆਂ ਦੇ ਵਿੱਚ ਹੀ ਲੈ ਕੇ ਜਾਣੀਆਂ, ਮੰਡੀਆਂ ਦੇ ਵਿੱਚ ਹੀ ਆਪਾਂ ਵੇਚਣੀਆਂ। ਸਾਨੂੰ ਜ਼ਰੂਰ ਲਾਲਚ ਦਿੱਤੇ ਜਾਂਦੇ ਨੇ ਵੀ ਸੌ ਦੋ ਸੌ ਰੁਪਈਆ ਤੁਸੀਂ ਵੱਧ ਲੈ ਲਓ, ਕਿਤੇ ਸੈਲੋਜ਼ ਬਣੇ ਹੋਏ ਨੇ ਸਰਕਾਰਾਂ ਦੇ ਜਾਂ ਵੱਡੇ ਜਿਹੜੇ ਕਾਰਪੋਰੇਟਰ ਉਹਨਾਂ ਦੇ ਸੈਲੋਜ਼ ਬਣੇ ਹੋਏ ਨੇ, ਉਹ ਸਾਨੂੰ ਲਾਲਚ ਦਿੰਦੇ ਨੇ ਵੀ ਤੁਹਾਨੂੰ ਅਸੀਂ ਸੌ ਰੁਪਈਆ ਕੁਆਂਟਲ ਮਗਰ ਦੋ ਸੌ ਰੁਪਈਆ, ਮੰਨ ਲਓ ਅਲੱਗ ਅਲੱਗ ਉਹ ਸਾਨੂੰ ਇੱਕ ਲਾਲਚ ਲੁਭਾਵੇਂ ਦਿੰਦੇ ਨੇ। ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਜਿਹੜੀ ਤੁਹਾਡੀ ਫਸਲ ਉਹ ਸਿਰਫ ਮੰਡੀ 'ਚ ਜਾਵੇ ਤੇ ਉੱਥੇ ਹੀ ਤੁਸੀਂ ਜਿਹੜਾ ਹੈ ਆਪਣੀ ਆੜ੍ਹਤੀਏ ਦੇ ਕੋਲੇ ਆਪਣਾ ਜੋ ਵੀ ਹੈ ਫਸਲ ਸਾਰੀ ਸਿੱਟੋ। ਪ੍ਰਾਈਵੇਟ ਜਿਹੜੀ ਹੈ ਉਹਦੇ ਵਿੱਚ ਬਿਲਕੁਲ ਵੀ ਤੁਸੀਂ ਆਪਣੀ ਜਿਹੜੀ ਇਹ ਕਣਕ ਦੀ ਜਿਹੜੀ ਫਸਲ ਆ ਉਹਨੂੰ ਪ੍ਰਾਈਵੇਟ ਤੌਰ ਤੇ ਨਾ ਵੇਚੋ, ਸਾਰੀਆਂ ਆਪਣੀ ਜਾ ਕੇ ਮੰਡੀ ਦੇ ਵਿੱਚ ਲੈ ਕੇ ਜਾਓ। ਇਹੀ ਬੇਨਤੀ ਹੈ ਲਾਸਟ ਦੇ ਵਿੱਚ।
ਬਿਲਕੁਲ ਜੀ, ਆਪਾਂ ਮੰਡੀਕਰਨ ਲਈ ਆਪਾਂ ਦੋ ਸਾਲ ਧਰਨਾ ਲਾ ਕੇ ਆਖਰ ਨੂੰ ਲੜਾਈ ਜਿੱਤੀ ਹੈ ਸਿਰਫ ਮੰਡੀਕਰਨ ਬਚਾਉਣ ਲਈ। ਹੁਣ ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਪ੍ਰਾਇਓਰਟੀ ਮੰਡੀਕਰਨ ਨੂੰ ਦਈਏ, ਨਾ ਕਿ ਇੱਧਰ ਉੱਧਰ ਥੋੜ੍ਹੇ ਜਿਹੇ ਪੈਸਿਆਂ ਲਈ ਫਸਲ ਵੇਚੀਏ।
ਜੀ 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 ਜੀ
ਤਾਂ ਹੀ ਆਪਣੀਆਂ ਮੰਡੀਆਂ ਬਚੀਆਂ ਰਹਿਣਗੀਆਂ, ਤਾਂ ਹੀ ਕਿਸਾਨ ਖੁਸ਼ਹਾਲ ਰਹੂਗਾ।
ਜੀ ਬਾਈ ਜੀ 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 ਬਾਈ ਜੀ ਜੀ ਬਾਈ।
ਤੁਹਾਡਾ ਬਹੁਤ ਬਹੁਤ ਧੰਨਵਾਦ ਸੁਖਦੀਪ ਸਿੰਘ ਗਿੱਲ ਜੀ, ਤੁਹਾਡਾ ਮੈਨੂੰ ਪਤਾ ਰਾਤ ਹੋ ਗਈ, ਤੁਸੀਂ ਫਿਰ ਵੀ ਟਾਈਮ ਦਿੱਤਾ। ਮਿਲਦੇ ਹਾਂ ਆਪਾਂ ਨੈਕਸਟ ਵੀਕ ਫੇਰ ਤੁਹਾਡੇ ਨਾਲ ਗਰਾਊਂਡ ਲੈਵਲ ਤੇ ਆਪਾਂ ਤੁਹਾਡੇ ਤੋਂ।
ਨਹੀਂ ਜੀ ਨਹੀਂ, ਧੰਨ ਧੰਨਵਾਦ ਜੀ, ਧੰਨਵਾਦ ਸਾਰੀ ਕਾਫਲਾ ਟੀਮ ਦਾ ਤੇ ਤੁਹਾਡਾ ਗਰੇਵਾਲ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।